ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਸਰ ਕਲੇਰਾਂ, ਜਗਰਾਉਂ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹਾਂ। ਗੱਲਬਾਤ ਦਾ ਵਿਸ਼ਾ ਹੈ ਸਵੀਡਨ ਵਰਕ ਪਰਮਿਟ ਦਾ। ਸਵੀਡਨ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਹੈ, ਜਿਹਦੇ ਵਿੱਚ ਕੰਪਨੀ Stora Coop ਹੈ, ਜਿਹਦੇ ਵਿੱਚ ਵਰਕਰਾਂ ਦੀ ਲੋੜ ਹੈ। ਵੇਅਰ ਹਾਊਸ ਦੇ ਵਿੱਚ ਅਤੇ ਸੁਪਰ ਮਾਰਕੀਟ ਦੇ ਵਿੱਚ ਵਰਕਰਾਂ ਦੀ ਜ਼ਰੂਰਤ ਹੈ, ਜਿਹੜਾ ਕਿ ਵਰਕ ਪਰਮਿਟ ਬਾਰਾਂ ਮਹੀਨਿਆਂ ਦਾ ਹੋਊਗਾ, ਜਿਹੜਾ ਕਿ ਤੁਸੀਂ ਐਕਸਟੈਂਡ ਕਰਾ ਸਕਦੇ ਹੋ। ਅੱਠ ਤੋਂ ਦਸ ਘੰਟੇ ਕੰਮ ਹੈਗਾ, ਹਫਤੇ ਦੇ ਵਿੱਚ ਪੰਜ ਦਿਨ ਕੰਮ ਹੈ। ਤੁਸੀਂ ਮਹੀਨੇ ਦੇ ਵਿੱਚ ਦੋ ਸੌ ਤੋਂ ਪਲੱਸ ਘੰਟੇ ਕੰਮ ਕਰ ਸਕਦੇ ਹੋ। ਓਵਰ ਟਾਈਮ ਦੋ ਤੋਂ ਚਾਰ ਘੰਟੇ ਤੁਸੀਂ ਲਾ ਸਕਦੇ ਹੋ। ਮਹੀਨੇ ਦੇ ਵਿੱਚ ਸੱਠ ਘੰਟੇ ਤੁਸੀਂ ਓਵਰ ਟਾਈਮ ਵੀ ਕੰਮ ਕਰ ਸਕਦੇ ਹੋ। ਅਕਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਵੀ ਪ੍ਰੋਵਾਈਡ ਕੀਤਾ ਜਾਊਗਾ। ਪ੍ਰੋਸੈਸਿੰਗ ਟਾਈਮ ਨੱਬੇ ਦਿਨ ਦਾ ਹੈ। ਸੈਲਰੀ ਚੌਵੀ ਸੌ ਪੰਜਾਹ ਯੂ ਐਸ ਏ ਡਾਲਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਯੂ ਐਸ ਏ ਡਾਲਰ ਹੈ। ਉਮਰ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ, ਚਾਲੀ, ਹੱਦ ਪੰਤਾਲੀ ਸਾਲ ਤੱਕ ਦੀ ਹੈ। ਜਿਸ ਕਿਸੇ ਨੇ ਵੀ ਜਾਣਾ ਹੋਵੇ, ਸਵੀਡਨ ਦਾ ਵਰਕ ਪਰਮਿਟ ਲੈਣਾ ਹੋਵੇ, ਤੁਸੀਂ ਸਾਡੇ ਦਫ਼ਤਰ ਵਿੱਚ ਆ ਸਕਦੇ ਹੋ। ਤੁਸੀਂ ਸਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਜਿਵੇਂ ਕਿ ਪਹਿਲਾਂ ਲੋਕਾਂ ਦਾ ਰੁਝਾਨ ਸੀਗਾ Canada, America, Australia, U K, New Zealand ਦੇ ਵੱਲ, ਜਿਹੜਾ ਕਿ ਤਕਰੀਬਨ ਬੰਦ ਹੋ ਚੁੱਕਾ ਹੈ, ਸਖਤਾਈ ਹੋ ਚੁੱਕੀ ਹੈ। ਕੰਮ ਦੀ ਘਾਟ ਕਾਰਨ ਡਿਫੀਕਲਟੀ ਆ ਰਹੀ ਹੈ। ਅਗਰ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਵੀਡਨ ਦਾ ਵਰਕ ਪਰਮਿਟ ਹਾਸਲ ਕਰ ਸਕਦੇ ਹੋ।
ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਸ਼ੈਂਗਨ ਕੰਟਰੀਆਂ ਦੇ ਬਾਰੇ ਦੇ ਵਿੱਚ ਵਰਕ ਪਰਮਿਟ ਦੀ ਰਿਕੁਆਇਰਮੈਂਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਸਰ ਕਲੇਰਾਂ, ਜਗਰਾਉਂ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹਾਂ। ਗੱਲਬਾਤ ਦਾ ਵਿਸ਼ਾ ਹੈ ਸਵੀਡਨ ਵਰਕ ਪਰਮਿਟ ਦਾ। ਸਵੀਡਨ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਹੈ, ਜਿਹਦੇ ਵਿੱਚ ਕੰਪਨੀ Stora Coop ਹੈ, ਜਿਹਦੇ ਵਿੱਚ ਵਰਕਰਾਂ ਦੀ ਲੋੜ ਹੈ। ਵੇਅਰ ਹਾਊਸ ਦੇ ਵਿੱਚ ਅਤੇ ਸੁਪਰ ਮਾਰਕੀਟ ਦੇ ਵਿੱਚ ਵਰਕਰਾਂ ਦੀ ਜ਼ਰੂਰਤ ਹੈ, ਜਿਹੜਾ ਕਿ ਵਰਕ ਪਰਮਿਟ ਬਾਰਾਂ ਮਹੀਨਿਆਂ ਦਾ ਹੋਊਗਾ, ਜਿਹੜਾ ਕਿ ਤੁਸੀਂ ਐਕਸਟੈਂਡ ਕਰਾ ਸਕਦੇ ਹੋ। ਅੱਠ ਤੋਂ ਦਸ ਘੰਟੇ ਕੰਮ ਹੈਗਾ, ਹਫਤੇ ਦੇ ਵਿੱਚ ਪੰਜ ਦਿਨ ਕੰਮ ਹੈ। ਤੁਸੀਂ ਮਹੀਨੇ ਦੇ ਵਿੱਚ ਦੋ ਸੌ ਤੋਂ ਪਲੱਸ ਘੰਟੇ ਕੰਮ ਕਰ ਸਕਦੇ ਹੋ। ਓਵਰ ਟਾਈਮ ਦੋ ਤੋਂ ਚਾਰ ਘੰਟੇ ਤੁਸੀਂ ਲਾ ਸਕਦੇ ਹੋ। ਮਹੀਨੇ ਦੇ ਵਿੱਚ ਸੱਠ ਘੰਟੇ ਤੁਸੀਂ ਓਵਰ ਟਾਈਮ ਵੀ ਕੰਮ ਕਰ ਸਕਦੇ ਹੋ। ਅਕਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਵੀ ਪ੍ਰੋਵਾਈਡ ਕੀਤਾ ਜਾਊਗਾ। ਪ੍ਰੋਸੈਸਿੰਗ ਟਾਈਮ ਨੱਬੇ ਦਿਨ ਦਾ ਹੈ। ਸੈਲਰੀ ਚੌਵੀ ਸੌ ਪੰਜਾਹ ਯੂ ਐਸ ਏ ਡਾਲਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਯੂ ਐਸ ਏ ਡਾਲਰ ਹੈ। ਉਮਰ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ, ਚਾਲੀ, ਹੱਦ ਪੰਤਾਲੀ ਸਾਲ ਤੱਕ ਦੀ ਹੈ। ਜਿਸ ਕਿਸੇ ਨੇ ਵੀ ਜਾਣਾ ਹੋਵੇ, ਸਵੀਡਨ ਦਾ ਵਰਕ ਪਰਮਿਟ ਲੈਣਾ ਹੋਵੇ, ਤੁਸੀਂ ਸਾਡੇ ਦਫ਼ਤਰ ਵਿੱਚ ਆ ਸਕਦੇ ਹੋ। ਤੁਸੀਂ ਸਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰ ਸਕਦੇ ਹੋ।
ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਜਿਵੇਂ ਕਿ ਪਹਿਲਾਂ ਲੋਕਾਂ ਦਾ ਰੁਝਾਨ ਸੀਗਾ Canada, America, Australia, U K, New Zealand ਦੇ ਵੱਲ, ਜਿਹੜਾ ਕਿ ਤਕਰੀਬਨ ਬੰਦ ਹੋ ਚੁੱਕਾ ਹੈ, ਸਖਤਾਈ ਹੋ ਚੁੱਕੀ ਹੈ, ਕੰਮ ਦੀ ਘਾਟ ਕਾਰਨ ਡਿਫੀਕਲਟੀ ਆ ਰਹੀ ਹੈ। ਅਗਰ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਵੀਡਨ ਦਾ ਵਰਕ ਪਰਮਿਟ ਹਾਸਲ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਸ਼ੈਂਗਨ ਕੰਟਰੀਆਂ ਦੇ ਬਾਰੇ ਦੇ ਵਿੱਚ ਵਰਕ ਪਰਮਿਟ ਦੀ ਰਿਕੁਆਇਰਮੈਂਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਸਰ ਕਲੇਰਾਂ, ਜਗਰਾਉਂ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹਾਂ। ਗੱਲਬਾਤ ਦਾ ਵਿਸ਼ਾ ਹੈ ਸਵੀਡਨ ਵਰਕ ਪਰਮਿਟ ਦਾ। ਸਵੀਡਨ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਹੈ, ਜਿਹਦੇ ਵਿੱਚ ਕੰਪਨੀ Stora Coop ਹੈ, ਜਿਹਦੇ ਵਿੱਚ ਵਰਕਰਾਂ ਦੀ ਲੋੜ ਹੈ। ਵੇਅਰ ਹਾਊਸ ਦੇ ਵਿੱਚ ਅਤੇ ਸੁਪਰ ਮਾਰਕੀਟ ਦੇ ਵਿੱਚ ਵਰਕਰਾਂ ਦੀ ਜ਼ਰੂਰਤ ਹੈ, ਜਿਹੜਾ ਕਿ ਵਰਕ ਪਰਮਿਟ ਬਾਰਾਂ ਮਹੀਨਿਆਂ ਦਾ ਹੋਊਗਾ, ਜਿਹੜਾ ਕਿ ਤੁਸੀਂ ਐਕਸਟੈਂਡ ਕਰਾ ਸਕਦੇ ਹੋ। ਅੱਠ ਤੋਂ ਦਸ ਘੰਟੇ ਕੰਮ ਹੈਗਾ, ਹਫਤੇ ਦੇ ਵਿੱਚ ਪੰਜ ਦਿਨ ਕੰਮ ਹੈ। ਤੁਸੀਂ ਮਹੀਨੇ ਦੇ ਵਿੱਚ ਦੋ ਸੌ ਤੋਂ ਪਲੱਸ ਘੰਟੇ ਕੰਮ ਕਰ ਸਕਦੇ ਹੋ। ਓਵਰ ਟਾਈਮ ਦੋ ਤੋਂ ਚਾਰ ਘੰਟੇ ਤੁਸੀਂ ਲਾ ਸਕਦੇ ਹੋ। ਮਹੀਨੇ ਦੇ ਵਿੱਚ ਸੱਠ ਘੰਟੇ ਤੁਸੀਂ ਓਵਰ ਟਾਈਮ ਵੀ ਕੰਮ ਕਰ ਸਕਦੇ ਹੋ। ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਵੀ ਪ੍ਰੋਵਾਈਡ ਕੀਤਾ ਜਾਊਗਾ। ਪ੍ਰੋਸੈਸਿੰਗ ਟਾਈਮ ਨੱਬੇ ਦਿਨ ਦਾ ਹੈ। ਸੈਲਰੀ ਚੌਵੀ ਸੌ ਪੰਜਾਹ ਯੂ ਐਸ ਏ ਡਾਲਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਯੂ ਐਸ ਏ ਡਾਲਰ ਹੈ। ਉਮਰ ਅਠਾਰਾਂ ਸਾਲ ਤੋਂ ਲੈ ਕੇ।